ਢੋਲ ਸਰ ਇਸ ਕਰਕੇ ਵੱਜ ਰਿਹਾ ਕਿ ਆਪਣੇ ਕੋਲੋਂ 14 ਫਰਵਰੀ ਨੂੰ ਸੈਕੰਡ ਪ੍ਰਾਈਜ਼ 10 ਲੱਖ ਰੁਪਏ ਦਾ ਇਨਾਮ ਲੱਗਿਆ 2000 ਰੁਪਏ ਵਾਲੀ ਟਿਕਟ ਮੰਥਲੀ ਲਾਟਰੀ ਚੋਂ ਸਰ। ਇਸ ਕਰਕੇ ਢੋਲ ਵਜਾ ਰਹੇ ਹਾਂ, ਖੁਸ਼ੀ ਪ੍ਰਗਟਾ ਰਹੇ ਹਾਂ ਤੇ ਪ੍ਰਮਾਤਮਾ ਦੀ ਕਿਰਪਾ ਨਾਲ ਆਪਣੇ ਕੋਲ ਇਨਾਮ ਲਗਾਤਾਰ ਆ ਰਹੇ ਨੇ। ਤੇ ਦੂਜੀ ਗੱਲ ਇੱਕ ਥੋੜੀ ਜਿਹੀ ਦੁੱਖ ਵੀ ਆ ਤੇ ਖੁਸ਼ੀ ਵੀ ਆ ਵੀ ਜਿਹਨੂੰ ਇਹ ਪ੍ਰਾਈਜ਼ ਲੱਗਿਆ ਜੀ, ਉਹ ਕਹਿੰਦਾ ਮੈਂ ਵੀਡੀਓ ਦੇ ਵਿੱਚ ਨਹੀਂ ਆਉਣਾ, ਉਹ ਵੀਡੀਓ ਦੇ ਵਿੱਚ ਨਹੀਂ ਆ ਰਿਹਾ। ਇਸ ਕਰਕੇ ਅਸੀਂ ਸਭ ਲੋਕ ਪੰਡਤ ਨੂੰ ਲੱਗਿਆ ਜਾਂ ਕਿੱਦਾਂ ਮਰਜ਼ੀ ਸਭ ਲੋਕ। ਇਹ ਲਾਟਰੀ 2000 ਰੁਪਏ ਦੀ ਟਿਕਟ ਆ ਸਰ। 14 ਫਰਵਰੀ ਨੂੰ ਸ਼ਾਮ ਨੂੰ ਇਹਦਾ ਡਰਾਅ ਹੋਇਆ ਸੀ, ਡੀਅਰ ਮੰਥ 2000 ਮੰਥਲੀ ਲਾਟਰੀ ਤੇ 10 ਲੱਖ ਰੁਪਏ ਦਾ ਪ੍ਰਾਈਜ਼। ਤੇ ਵੱਡੀ ਗੱਲ ਇਹ ਆ ਵੀ ਜਿਹੜਾ ਟਿਕਟ ਦਾ ਨੰਬਰ ਆ 1000, ਜੇਕਰ ਕਿਸੇ ਨੂੰ ਕੋਲੇ ਮੂਹਰੇ ਟਿਕਟ ਰੱਖਦੀ ਤਾਂ ਉਹ ਟਿਕਟ ਨਹੀਂ ਖਰੀਦੇਗਾ, ਪਰ ਇਹ ਰਾਸ਼ੀ ਦੇ ਹਿਸਾਬ ਨਾਲ ਟਿਕਟ ਦਿੱਤੀ ਗਈ ਜੋ ਉਹਨਾਂ ਨੰਬਰਾਂ ਤੇ 1000 ਨੰਬਰ ਤੇ ਪੂਰਾ 10 ਲੱਖ ਦਾ ਪ੍ਰਾਈਜ਼ ਲੱਗਿਆ ਜੀ।
ਪਰਿਵਾਰ ਖੁਸ਼ ਆ?
ਪਰਿਵਾਰ ਖੁਸ਼ ਆ ਜੀ ਪੂਰਾ। ਸਾਡੇ ਕੋਲ ਆਏ ਹੋਏ ਨੇ, ਸ਼ੌਪ 'ਚ ਬੈਠੇ ਨੇ, ਪਰ ਉਹ ਵੀਡੀਓ ਦੇ ਵਿੱਚ ਨਹੀਂ ਆਉਣਾ ਚਾਹੁੰਦੇ। ਇਸ ਕਰਕੇ ਅਸੀਂ ਕਿਹਾ ਵੀ ਲੋਕਾਂ ਨੂੰ ਅਸੀਂ ਦੱਸ ਦਈਏ ਭਾਈ ਵੀ ਇਹ 10 ਲੱਖ ਰੁਪਏ ਦਾ ਪ੍ਰਾਈਜ਼ ਪੰਡਤ ਲਾਟਰੀ ਤੋਂ ਲੱਗਿਆ ਜੀ।
ਮਲੇਰਕੋਟਲਾ ਤੋਂ?
ਮਲੇਰਕੋਟਲਾ ਸਰ।
ਪਹਿਲਾਂ ਵੀ ਲੱਗਿਆ ਸੀ?
ਪਹਿਲਾਂ ਵੀ ਬਹੁਤ ਪ੍ਰਾਈਜ਼ ਲੱਗਦੇ ਰਹਿੰਦੇ ਨੇ ਜੀ ਤੇ ਅੱਗੇ ਵੀ ਲੱਗਦੇ ਰਹਿਣਗੇ ਪਰਮਾਤਮਾ।
ਜ਼ਰੂਰਤਮੰਦਾਂ ਨੂੰ ਵੀ ਲੱਗੇ ਕਦੇ?
ਜ਼ਰੂਰਤਮੰਦਾਂ ਨੂੰ ਵੀ ਲੱਗਿਆ ਜੀ, ਹੈਂਡੀਕੈਪਟਾਂ ਨੂੰ ਪ੍ਰਾਈਜ਼ ਲੱਗਿਆ ਸਾਡੇ ਕੋਲੋਂ, ਇੱਕ ਕੋਈ ਮਰੀਜ਼, ਯਾਨੀ ਪਰਮਾਤਮਾ ਦੀ ਕਿਰਪਾ ਨਾਲ ਜ਼ਰੂਰਤਮੰਦਾਂ ਨੂੰ ਬਹੁਤ ਲੱਗੇ ਨੇ। ਹੁਣ ਤੋਂ ਇੱਕ 11 ਕਰੋੜ ਰੁਪਏ ਦਾ ਪ੍ਰਾਈਜ਼ ਅਮਿਤ ਸੇਹਰਾ ਆਲੂ ਪਿਆਜ਼ ਦਾ ਲੱਗਿਆ ਸੀ, ਉਸ ਤੋਂ ਬਾਅਦ ਡਰਾਈਵਰ ਨੂੰ 10 ਕਰੋੜ ਲੱਗਿਆ। ਜ਼ਰੂਰਤਮੰਦਾਂ ਨੂੰ ਨਾਮ ਇੱਕ ਘਰਾਂ ਦੇ ਵਿੱਚ ਕੰਮ ਕਰਦੀ ਸੀ ਗੁੜੀਆ, ਉਹਨੂੰ 3 ਕਰੋੜ ਲੱਗੇ। ਇੱਦਾਂ ਹੀ ਪਰਮਾਤਮਾ ਦੀ ਕਿਰਪਾ ਨਾਲ ਲੱਗਦੇ ਰਹਿੰਦੇ ਨੇ ਜੀ।